ਆਜੋ ਅੱਜ ਤੁਹਾਨੂੰ ਘਰੇ ਬਲੱਡ ਪ੍ਰੈਸ਼ਰ ਚੈੱਕ ਕਰਨਾ ਸਿਖਾਈਏ। ਅੱਜ ਕੱਲ੍ਹ ਬਾਈ ਬੀਪੀ ਦਾ ਵਧਣਾ ਘਟਣਾ ਇੱਕ ਨਾਰਮਲ ਜਿਹੀ ਬਿਮਾਰੀ ਬਣ ਚੁੱਕਿਆ ਵਾ। ਸੋ ਆਪਾਂ ਨੂੰ ਇਹ ਚੈੱਕ ਕਰਨਾ ਆਉਣਾ ਬਹੁਤ ਜ਼ਰੂਰੀ ਆ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਹਰੇਕ ਦੇ ਘਰੇ ਤਕਰੀਬਨ ਕਿਸੇ ਫੈਮਿਲੀ ਮੈਂਬਰ ਦਾ ਕਿਸੇ ਦਾ ਵੱਧਦਾ, ਕਿਸੇ ਦਾ ਘਟਦਾ। ਕਈ ਵਾਰੀ ਆਪਣੇ ਖਾਸ ਕਰਕੇ ਪਿੰਡਾਂ ਦੇ ਵਿੱਚ ਕੀ ਹੁੰਦਾ ਵੀ ਰਾਤ ਬਰਾਤੇ ਜਦੋਂ ਕਿਸੇ ਦਾ ਬਲੱਡ ਪ੍ਰੈਸ਼ਰ ਜਿਹੜਾ ਵੱਧਦਾ ਜਾਂ ਘਟ ਜਾਂਦਾ ਹਨਾ, ਤਾਂ ਆਪਾਂ ਡਾਕਟਰ ਵੱਲ ਨੂੰ ਭੱਜਦੇ ਹਾਂ ਤੇ ਰਾਤ ਨੂੰ ਕਈ ਵਾਰੀ ਆਪਾਂ ਨੂੰ ਡਾਕਟਰ ਨਹੀਂ ਮਿਲਦਾ। ਸੋ ਉਸ ਟਾਈਮ ਜੇ ਆਪਾਂ ਨੂੰ ਬਲੱਡ ਪ੍ਰੈਸ਼ਰ ਜਿਹੜਾ ਚੈੱਕ ਕਰਨਾ ਆਉਂਦਾ ਹੋਊਗਾ ਤਾਂ ਆਪਾਂ ਨੂੰ ਪ੍ਰੋਪਰ ਪਤਾ ਲੱਗੂਗਾ ਵੀ ਜਿਹੜਾ ਬਲੱਡ ਪ੍ਰੈਸ਼ਰ ਵਧਿਆ ਜਾਂ ਘਟਿਆ, ਫਿਰ ਆਪਾਂ ਉਸ ਹਿਸਾਬ ਨਾਲ ਇਲਾਜ ਕਰ ਸਕਦੇ ਹਾਂ। ਠੀਕ ਆ। ਸੋ ਇਹ ਇਸ ਚੀਜ਼ ਦਾ ਫਾਇਦਾ, ਕਈ ਵਾਰੀ ਪੜ੍ਹਿਆ ਲਿਖਿਆ ਬੰਦਾ ਵੀ ਆਪਾਂ ਇਗਨੋਰ ਕਰ ਜਾਂਦੇ ਆ ਵੀ ਯਾਰ ਪਤਾ ਨਹੀਂ ਕਿੱਡੀ ਕੁ ਔਖੀ ਗੱਲ ਆ ਬਲੱਡ ਪ੍ਰੈਸ਼ਰ ਚੈੱਕ ਕਰਨਾ, ਪਰ ਅਸਲ ਦੇ ਵਿੱਚ ਬਹੁਤ ਸਿੰਪਲ ਤਰੀਕਾ। ਆਪਾਂ ਕਈ ਵਾਰੀ YouTube ਤੇ ਵੀ ਸਰਚ ਕਰਦੇ ਆ ਤਾਂ ਉੱਥੇ ਜਿਹੜੇ ਡਾਕਟਰ ਹੁੰਦੇ ਆ ਉਹ ਆਪਣੀ ਲੈਂਗੁਏਜ ਦੇ ਵਿੱਚ ਥੋੜ੍ਹਾ ਜਿਹਾ ਦੱਸਦੇ ਆ, ਤਾਂ ਕਈ ਵਾਰੀ ਆਪਾਂ ਨੂੰ ਸਮਝ ਵੀ ਨਹੀਂ ਲੱਗਦੀ ਹੈ ਨਾ ਕਈ ਬੰਦਿਆਂ ਨੂੰ। ਸੋ ਅੱਜ ਤੁਹਾਨੂੰ ਮੈਂ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਦੱਸੂਗਾ ਵੀ ਆਪਾਂ ਕਿਵੇਂ ਬਲੱਡ ਪ੍ਰੈਸ਼ਰ ਜਿਹੜਾ ਆਪਾਂ ਘਰੇ ਚੈੱਕ ਕਰ ਸਕਦੇ ਆ। ਤੇ ਇਹਦੇ ਵਾਸਤੇ ਕਈ ਜਿਹੜੀਆਂ ਮਸ਼ੀਨਾਂ ਆਉਂਦੀਆਂ ਨੇ, ਇੱਕ ਤਾਂ ਇਲੈਕਟ੍ਰੋਨਿਕ ਵੀ ਆਉਂਦੀ ਆ, ਉਹ ਯਾਨੀ ਕਿ ਉਹਦੇ ਵਿੱਚ ਉਹਦੀ ਰੀਡਿੰਗ ਦੇ ਵਿੱਚ ਫਰਕ ਪੈ ਜਾਂਦਾ। ਪਰ ਜਿਵੇਂ ਆਹ ਜਿਹੜੀ ਮੇਰੇ ਕੋਲੇ ਆ, ਇਹਦੇ ਆ ਮੀਟਰ ਜਿਹਾ ਲੱਗਿਆ ਹੋਇਆ ਉੱਤੇ ਤੁਸੀਂ ਦੇਖ ਸਕਦੇ ਹੋ, ਜਾਂ ਇੱਕ ਮਰਕਰੀ ਵਾਲੀ ਆਉਂਦੀ ਆ ਹਨਾ, ਤਾਂ ਇਹ ਮੈਨੂੰ ਲੱਗਦਾ ਇਹ ਬੈਸਟ ਆ ਜਿਹੜੀਆਂ ਬਲੱਡ ਪ੍ਰੈਸ਼ਰ ਆਪਾਂ ਚੈੱਕ ਕਰਨ ਵਾਸਤੇ ਜਿਹੜੀਆਂ ਵਰਤ ਸਕਦੇ ਆ। ਤੇ ਇੱਕ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਸਟੈਥੋਸਕੋਪ। ਤੇ ਆਜੋ ਹੁਣ ਆਪਾਂ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਆ ਵੀ ਕਿਵੇਂ ਆਪਾਂ ਬਲੱਡ ਪ੍ਰੈਸ਼ਰ ਚੈੱਕ ਕਰਨਾ। ਸੋ ਆਹ ਹੈਗੀ ਆਪਣੇ ਕੋਲੇ ਬਲੱਡ ਪ੍ਰੈਸ਼ਰ ਚੈੱਕ ਕਰਨ ਵਾਲੀ ਮਸ਼ੀਨ। ਸੋ ਆਹ ਜਿਹੜਾ ਜਿਹਤੇ ਆਪਾਂ ਰੀਡਿੰਗ ਚੈੱਕ ਕਰਨੀ ਆ ਬਲੱਡ ਪ੍ਰੈਸ਼ਰ ਦੀ। ਸੋ ਪਹਿਲਾਂ ਆਪਾਂ ਨੂੰ ਜਿਹੜਾ ਕਲੀਅਰ ਕਰ ਲੈਣਾ ਚਾਹੀਦਾ ਵੀ ਇਹਦੇ ਵਿੱਚ ਬਿਲਕੁਲ ਹਵਾ ਨਾ ਹੋਵੇ, ਤਾਂ ਇਹ ਘੁੱਟ ਕੇ ਇਹਨੂੰ ਹਵਾ ਵਿੱਚੋਂ ਕੱਢ ਲੈਣੀ ਆ, ਤੇ ਜੇ ਨਾ ਨਿਕਲੇ ਇਹਨੂੰ ਢਿੱਲਾ ਕਰ ਲੈਣਾ ਥੋੜ੍ਹਾ ਜਿਹਾ, ਦੇਖੋ ਇਹ ਥੋੜ੍ਹਾ ਜਿਹਾ ਢਿੱਲਾ ਕਰ ਲੈਣਾ। ਤੇ ਆਹ ਇਹਦੇ ਵਾਸਤੇ ਜਿਹੜਾ ਆਪਾਂ ਨੂੰ ਸਟੈਥੋਸਕੋਪ ਚਾਹੀਦਾ, ਜਦੋਂ ਆਪਾਂ ਜਿਹੜੀ ਨਬਜ ਨੂੰ ਸੁਣਨ ਵਾਸਤੇ ਹਨਾ, ਇਹ ਆਪਾਂ ਨੂੰ ਸਟੈਥੋਸਕੋਪ ਦੀ ਲੋੜ ਆ। ਤੇ ਆਜੋ ਹੁਣ ਤੁਹਾਨੂੰ ਆਪਾਂ ਚੈੱਕ ਕਰਕੇ ਦਿਖਾਉਂਦੇ ਆ। ਆਹ ਦੇਖੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾ ਬਾਹਲਾ ਟਾਈਟ ਤੇ ਨਾ ਬਾਹਲਾ ਢਿੱਲਾ, ਇਹਨੂੰ ਇਦਾਂ ਲਾ ਲੈਣਾ। ਸੋ ਇੱਥੋਂ ਆਪਾਂ ਦੋ ਉਂਗਲਾਂ ਆਪਾਂ ਜਿਹੜੀਆਂ ਤਾਂ ਰੱਖਣਾ ਇਹ ਆ ਜਿਹੜਾ ਆਪਣਾ ਜੋੜ ਹੁੰਦਾ ਜਿਹੜੀ ਆਪਾਂ ਨਬਜ ਸੁਣਨੀ ਹੁੰਦੀ ਹੈ ਇੱਥੇ ਸਟੈਥੋਸਕੋਪ ਲਾ ਕੇ। ਸੋ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਤਾਂ ਰੱਖਣਾ ਤੇ ਇਹਦੇ ਵਿੱਚ ਇੱਕ ਉਂਗਲ ਘੱਟੋ ਘੱਟ ਥੋੜ੍ਹੀ ਪੈਣੀ ਚਾਹੀਦੀ ਹੈ ਹਨਾ। ਤੇ ਥੋੜ੍ਹਾ ਢਿੱਲਾ ਰਹਿ ਗਿਆ, ਆਪਾਂ ਇਹਨੂੰ ਹੋਰ ਕਰ ਲੈਂਦੇ ਹਾਂ, ਚੰਗੀ ਤਰ੍ਹਾਂ ਟਾਈਟ ਕਰਕੇ ਜਿਹੜਾ ਲਾ ਲੈਣਾ। ਇਹ ਥੋੜ੍ਹੀ ਚੇਪੀ ਵੀ ਜਿਹੜੀ ਖਰਾਬ ਜਿਹੀ ਹੋਈ ਹੋਈ ਆ। ਸੋ ਆਹ ਜਿਹੜਾ ਮੀਟਰ ਨੂੰ ਆਪਾਂ ਰੀਡਿੰਗ ਜਦੋਂ ਆਪਾਂ ਦੇਖਣੀ ਆ ਉਹਨੂੰ ਇੱਥੇ ਟੰਗ ਲੈਣਾ। ਤੇ ਆਹ ਜਿਹੜਾ ਇਹਦਾ ਆਪਾਂ ਕਹਿ ਦਈਏ ਆਪਾਂ ਜਿਹੜਾ ਨਟ ਜਿਹਾ ਇਹਨੂੰ ਚੰਗੀ ਤਰ੍ਹਾਂ ਟਾਈਟ ਕਰ ਲੈਣਾ। ਤੇ ਉਸ ਤੋਂ ਬਾਅਦ ਸਟੈਥੋਸਕੋਪ ਲਾ ਕੇ ਜਿਹੜਾ ਇਹ ਆਪਣਾ ਇੱਥੇ ਰੱਖਣਾ ਜਿੱਥੋਂ ਆਪਾਂ ਨਬਜ ਜਿਹੜੀ ਆ ਸੁਣਨੀ ਆ, ਬਿਲਕੁਲ ਇੱਥੇ ਇਹਨੂੰ ਚੰਗੀ ਤਰ੍ਹਾਂ ਆਪਾਂ ਦੱਬ ਲੈਣਾ ਇੱਦਾਂ। ਤੇ ਉਸ ਤੋਂ ਬਾਅਦ ਇਹਦੇ ਨਾਲ ਆਪਾਂ ਪੰਪ ਕਰਨਾ, ਇਹਨੂੰ ਟਾਈਟ ਕਰਕੇ ਚੰਗੀ ਤਰ੍ਹਾਂ ਇਹਨੂੰ ਟਾਈਟ ਕਰਕੇ ਉਸ ਤੋਂ ਬਾਅਦ ਇਹਨੂੰ ਪੰਪ ਕਰਨਾ ਆਪਾਂ। ਆਹ ਦੇਖੋ ਸੂਈ ਉੱਪਰ ਜਾ ਰਹੀ ਆ। ਇਹ ਆਪਾਂ 180 ਤੋਂ 200 ਤੱਕ ਆਪਾਂ ਲੈ ਜਾਣਾ ਤੇ ਫਿਰ ਆਪਾਂ ਹੌਲੀ ਹੌਲੀ ਢਿੱਲਾ ਕਰਨਾ, ਬਿਲਕੁਲ ਸਲੋਲੀ ਸਲੋਲੀ। ਜਿੱਥੇ ਆਪਾਂ ਨੂੰ ਨਬਜ ਸੁਣਨ ਲੱਗ ਗਈ ਨਾ ਤਾਂ ਉਹ ਪੁਆਇੰਟ ਆਪਾਂ ਨੋਟ ਕਰ ਲੈਣਾ। ਉਸ ਤੋਂ ਬਾਅਦ ਫਿਰ ਇਹਨੂੰ ਥੋੜ੍ਹਾ ਥੋੜ੍ਹਾ ਰਿਲੀਜ਼ ਕਰੀ ਜਾਣਾ।
ਤੇ ਜਿੱਥੇ ਆਪਾਂ ਨੂੰ ਸੁਣਨੀ ਬਿਲਕੁਲ ਇਹ ਬੰਦ ਹੋ ਗਈ ਤੇ ਉਹ ਪੁਆਇੰਟ ਵੀ ਆਪਾਂ ਨੋਟ ਕਰ ਲੈਣਾ। ਮੰਨ ਲਓ ਜਿਹੜੀ ਆਪਣੀ ਨਬਜ਼ ਆ, ਉਹ ਆਪਾਂ ਨੂੰ 110 ਤੇ ਸੁਣਨੀ ਸਟਾਰਟ ਹੋਈ ਆ ਤੇ ਉਹ 70 ਤੇ ਜਾ ਕੇ ਜਿਹੜੀ ਸੁਣਨੀ ਬੰਦ ਹੋ ਗਈ, ਤਾਂ ਜਿਹੜੀ ਆਪਣੀ ਰੀਡਿੰਗ ਆਊਗੀ ਉਹ 110 ਓਵਰ 70। ਸੋ ਇਹ ਆਪਣੀ ਜਿਹੜੀ ਬਲੱਡ ਪ੍ਰੈਸ਼ਰ ਦੀ ਰੀਡਿੰਗ ਹੋਊਗੀ। 110 ਆ ਜਿਹੜਾ ਉਹ ਅਪਰ ਲੈਵਲ ਵਾਲਾ ਬਲੱਡ ਪ੍ਰੈਸ਼ਰ, ਸਿੱਧੇ ਸ਼ਬਦਾਂ ਦੇ ਵਿੱਚ ਪੰਜਾਬੀ ਦੇ ਵਿੱਚ ਜੇ ਕਹੀਏ ਤਾਂ ਆਪਾਂ ਨੂੰ ਉਤਲਾ ਬਲੱਡ ਪ੍ਰੈਸ਼ਰ ਕਹਿ ਦਿੰਦੇ ਆ, ਤੇ ਜਿਹੜਾ 70 ਜਿਹੜੀ ਰੀਡਿੰਗ ਆਈ ਆ ਉਹ ਆਪਣਾ ਹੇਠਲਾ ਬਲੱਡ ਪ੍ਰੈਸ਼ਰ ਹੋ ਗਿਆ। ਸੋ ਇਦਾਂ ਬਈ ਸਿੰਪਲ ਤਰੀਕੇ ਨਾਲ ਆਪਾਂ ਜਿਹੜਾ ਬਲੱਡ ਪ੍ਰੈਸ਼ਰ ਚੈੱਕ ਕਰ ਸਕਦੇ ਆ। ਇੱਕ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਲੈਕਟ੍ਰੋਨਿਕ ਮਸ਼ੀਨ ਵੀ ਆਉਂਦੀ ਆ, ਉਹਦੀ ਰੀਡਿੰਗ 'ਚ ਫਰਕ ਪੈ ਜਾਂਦਾ, ਕਿਉਂਕਿ ਜੇ ਆਪਾਂ ਲਾਉਣ ਦੇ ਵਿੱਚ ਕਈ ਵਾਰੀ ਆਪਾਂ ਤੋਂ ਢਿੱਲੀ ਲੱਗ ਜੇ ਜਾਂ ਜ਼ਿਆਦਾ ਟਾਈਟ ਲੱਗ ਜੇ, ਉਹ ਰੀਡਿੰਗ 'ਚ ਉਹਦੀ 'ਚ ਫਰਕ ਪੈ ਜਾਂਦਾ। ਸੋ ਇਹ ਜਿਹੜੀ ਆ ਇਹ ਮਸ਼ੀਨ ਜੀ ਆ, ਇਹ ਬਲੱਡ ਪ੍ਰੈਸ਼ਰ ਚੈੱਕ ਕਰਨ ਵਾਲੀ, ਇਹ ਮੈਨੂੰ ਵਧੀਆ ਲੱਗੀ, ਜਾਂ ਇੱਕ ਜਿਹੜੀ ਮਰਕਰੀ ਵਾਲੀ ਆਉਂਦੀ ਆ ਉਹ ਵੀ ਵਧੀਆ। ਸੋ ਇਹ ਦੋ ਚੀਜ਼ਾਂ ਚਾਹੀਦੀਆਂ ਤੁਹਾਨੂੰ ਇਹਦੇ ਵਾਸਤੇ, ਤੁਸੀਂ ਸਿੰਪਲ ਤਰੀਕੇ ਨਾਲ ਜਿਹੜਾ ਬਲੱਡ ਪ੍ਰੈਸ਼ਰ ਜਿਹੜਾ ਚੈੱਕ ਕਰ ਸਕਦੇ ਹੋ। ਤੇ ਬਾਕੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਅੱਗੇ ਇਹਨੂੰ ਜ਼ਰੂਰ ਸ਼ੇਅਰ ਕਰ ਦਿਓ ਤੇ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।